ਉਹ ਜ਼ਾਲਮ ਬਣ ਗਿਆ। ਉਹਨੇ ਭਾਰਤ ਦੇ ਲੋਕਾਂ ਦੇ ਸਰੀਰ ਰੂਪੀ ਕੱਪੜੇ ਟੁਕੜੇ ਟੁਕੜੇ ਕਰ ਦਿੱਤੇ। ਕਾਇਆ ਕੱਪੜ ਟੁਕ ਟੁਕ ਹੋਸੀ, ਹਿੰਦੁਸਤਾਨ ਸੰਭਾਲਸੀ ਬੋਲਾ। ਉਹਦੇ ਅਹਿਲਕਾਰਾਂ ਨੇ, ਕਿਉਂਕਿ ਰਾਜੇ ਸ਼ੀਂਹ ਮੁਕੱਦਮ ਕੁੱਤੇ, ਉਹਨਾਂ ਨੇ ਕੁੱਤਿਆਂ ਦੀ ਤਰ੍ਹਾਂ ਭਾਰਤ ਦੇ ਲੋਕਾਂ ਦੇ ਜਿਹੜੇ ਰਤਨਾਂ ਵਰਗੇ ਜੀਵਨ ਸਨ, ਉਹ ਰੋਲ ਕੇ ਰੱਖ ਦਿੱਤੇ। ਰਤਨ ਵਿਗਾੜ ਵਗੋਏ ਕੁੱਤੀ, ਮੋਇਆਂ ਸਾਰ ਨਾ ਕਾਈ। ਸਤਿਗੁਰਾਂ ਨੇ ਸਪਸ਼ਟ ਕੀਤਾ ਸੀ, ਬਾਬਰ ਕੱਲਾ ਮੀਰ ਜ਼ਾਲਮ ਬਣ ਗਿਆ। ਤੇ ਇਥੋਂ ਦੇ ਲੋਕ ਕਹਿਣ ਲੱਗੇ ਵੀ ਆਪਾਂ ਨੂੰ ਜੰਗੀ ਤਿਆਰੀ ਕਰਨ ਦੀ ਕੀ ਲੋੜ, ਸਾਡੇ ਕੋਲ ਪੀਰ ਹੈ। ਜਦੋਂ ਬਾਬਰ ਚੜ੍ਹ ਕੇ ਆਵੇਗਾ, ਅਸੀਂ ਪੀਰਾਂ ਨੂੰ ਕਵਾਂਗੇ ਤੁਸੀਂ ਮੰਤਰ ਪੜ੍ਹੋ, ਤੁਸੀਂ ਫੂਕਾਂ ਮਾਰੋ, ਬਾਬਰ ਦੀ ਫੌਜ ਲੰਗੜੀ ਕਰ ਦਿਓ, ਅੰਨ੍ਹੀ ਕਰ ਦਿਓ, ਵਾਪਸ ਮੋੜ ਦਿਓ। ਪਰ ਹੋਇਆ ਇਸ ਤੋਂ ਉਲਟ ਕਿ ਮੁਗਲ ਪਠਾਣਾ ਭਈ ਲੜਾਈ, ਰਣ ਮੈਂ ਤੇਗ ਵਗਾਈ, ਓਨੀ ਤੁਪਕ ਤਾਣ ਚਲਾਈ, ਓਨੀ ਹਸਤ ਚੜਾਈ। ਕੋਟੀ ਹੂੰ ਪੀਰ ਵਰਜ ਰਹਾਏ, ਜਾਂ ਮੀਰ ਸੁਣਿਆ ਧਾਇਆ, ਕੋ ਮੁਗਲ ਨਾ ਹੁਆ ਅੰਧਾ, ਕਿਨੈ ਨਾ ਪਰਚੋ ਲਾਇਆ। ਕਹਿੰਦੇ ਇਹਨਾਂ ਦਾ ਕੋਈ ਮੰਤਰ ਨਾ ਚੱਲਿਆ, ਇਹਨਾਂ ਦੀ ਕੋਈ ਪੀਰੀ ਨਾ ਚੱਲੀ, ਇਹਨਾਂ ਨੇ ਬੜੀਆਂ ਫੂਕਾਂ ਮਾਰੀਆਂ, ਪਰ ਬਾਬਰ ਦੀ ਫੌਜ ਨਾ ਅੰਨ੍ਹੀ ਹੋਈ ਨਾ ਲੰਗੜੀ ਹੋਈ। ਸਗੋਂ ਬਾਬਰ ਜ਼ੁਲਮ ਕਰਕੇ ਹੀਰੋ ਬਣ ਕੇ ਇਹਨਾਂ ਦੇ ਖੁਰਾਸਾਨ ਤੋਂ ਚੱਲ ਕੇ ਵੇਖੋ ਅਹਿਮਦਾਬਾਦ ਦੀ ਧਰਤੀ ਤੇ ਆ ਕੇ ਇੱਕ ਜਿੱਤ ਹਾਸਲ ਕਰਦਾ, ਪਰ ਇੱਥੋਂ ਦੇ ਲੋਕ ਮੀਰੀ ਵਾਲਾ ਗੁਣ ਨਾ ਹੋਣ ਕਰਕੇ ਹਾਰ ਗਏ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਨੇ ਉਪਦੇਸ਼ ਦਿੱਤਾ ਸੀ, ਮੀਰੀ ਤੇ ਪੀਰੀ ਦਾ ਇਕੱਠੇ ਰਹਿਣਾ ਹੀ ਸੰਸਾਰ ਦਾ ਭਲਾ ਹੈ। ਜੇ ਕੱਲਾ ਮੀਰ ਹੈ ਤੇ ਜ਼ਾਲਮ ਬਣ ਜਾਵੇਗਾ, ਤੇ ਜੇ ਕੱਲੇ ਪੀਰ ਨੇ ਫਿਰ ਕੁੱਟ ਖਾਣਗੇ, ਜਿਵੇਂ ਅਹਿਮਦਾਬਾਦ ਦੇ ਲੋਕਾਂ ਨੇ ਬਾਬਰ ਕੋਲੋਂ ਕੁੱਟ ਖਾਧੀ। ਕਿਉਂਕਿ ਖੁਰਾਸਾਨ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ, ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਹੁਣ ਕਸ਼ਮੀਰੀ ਪੰਡਤਾਂ ਨੇ ਆ ਕੇ ਜਦੋਂ ਇਹ ਵੇਖਿਆ ਕਿ ਗੁਰੂ ਨਾਨਕ ਸਾਹਿਬ ਦਾ ਘਰ, ਮੀਰੀ ਪੀਰੀ ਦਾ ਘਰ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜਿਨ੍ਹਾਂ ਨੇ ਇਹਨਾਂ ਜ਼ਾਲਮਾਂ ਦੇ ਸਿਰ ਭੰਨ ਕੇ ਰੱਖ ਦਿੱਤੇ ਨੇ, ਜੇ ਸਾਡੀ ਕੋਈ ਬਾਂਹ ਫੜ ਸਕਦਾ ਤੇ ਇਹ ਘਰ ਫੜ ਸਕਦਾ।